ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਤਿੰਨ ਵੱਡੇ ਲੀਡਰਾਂ ਦਾ ਯਾਨੀ ਅਸਤੀਫਾ ਹੋਵੇ ਤੇ ਪੰਜਾਬ ਦੀ ਸੱਤਾ ਡਾਵਾਂਡੋਲ ਹੋ ਜਾਂਦੀ ਹੈ। ਅੱਜ ਤੁਹਾਨੂੰ ਮੈਂ ਬਹੁਤ ਵੱਡੀ ਖਬਰ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਦਿੱਗਜ ਕਹਾਉਣ ਵਾਲੀ ਪਾਰਟੀ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਰਾਜਾ ਵੜਿੰਗ ਔਰ ਤੀਸਰਾ ਨੰਬਰ ਜਿਹੜਾ ਕਿ ਭਾਰਤ ਭੂਸ਼ਣ ਆਸ਼ੂ, ਕੱਲ੍ਹ ਜਿਹੜੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ, ਉਹਨਾਂ ਦੇ ਕਾਰਨ ਇੱਕ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਮੱਚ ਗਈ ਇਹਨਾਂ ਪਾਰਟੀਆਂ ਦੇ ਅੰਦਰ, ਕਿਉਂਕਿ ਦੂਜੇ ਪਾਸੇ ਆਮ ਆਦਮੀ ਪਾਰਟੀ, ਉਹਨਾਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਹੈ, ਉਹ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਹੈ। ਬਹੁਤ ਸਾਰਾ ਜ਼ੋਰ ਅਜ਼ਮਾਇਸ਼ ਕੀਤਾ ਇਹਨਾਂ ਵਿਰੋਧੀ ਧਿਰਾਂ ਨੇ, ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਸੀ ਕਿ ਅਸੀਂ ਭਗਵੰਤ ਮਾਨ ਸਰਕਾਰ ਸਿੱਟਣੀ ਹੈ। ਦਰਅਸਲ ਦੇ ਵਿੱਚ ਪੰਜਾਬ ਦੇ ਲੋਕ ਬਦਲ ਚੁੱਕੇ ਨੇ ਔਰ ਜਿਹੜੀ ਤੁਸੀਂ ਅੱਜ ਖਬਰ ਦੇਖਣ ਜਾ ਰਹੇ ਹੋ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ 2027 ਦਾ ਇੱਕ ਐਸਾ ਸੁਨੇਹਾ ਸੁਣਨ ਜਾ ਰਹੇ ਹੋ ਕਿ ਭਗਵੰਤ ਮਾਨ ਦੀ ਸਰਕਾਰ ਫਿਰ ਤੋਂ ਬਣਨ ਜਾ ਰਹੀ ਹੈ। ਇਹ ਗੱਲਾਂ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਦਰਅਸਲ ਦੇ ਵਿੱਚ ਇਹਨਾਂ ਦੇ ਸਬੂਤ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਵਿਰੁੱਧ ਹੋ ਚੱਲੇ ਸੀ ਪੂਰੇ ਪੰਜਾਬ ਦੇ ਲੋਕ ਕਿ ਭਾਈ ਇਹਨਾਂ ਨੇ ਨਸ਼ਾ ਚਲਾ ਦਿੱਤਾ ਹੈ, ਇਹਨਾਂ ਨੇ ਬਹੁਤ ਸਾਰੀ ਭ੍ਰਸ਼ਟਾਚਾਰੀ ਕੀਤੀ ਹੈ, ਯਾਨੀ ਪੰਜਾਬ ਦੇ ਮੁੱਦਿਆਂ ਪ੍ਰਤੀ ਅੱਜ ਤੱਕ ਇੱਕ ਵੀ ਕੰਮ ਨਹੀਂ ਕੀਤਾ ਭਗਵੰਤ ਮਾਨ ਸਰਕਾਰ ਨੇ, ਔਰ ਫਿਰ ਵੀ ਬਾਜੀ ਪਲਟਦੀ ਕਿਵੇਂ ਹੈ, ਇਹ ਦੇਖਣ ਵਾਲੀ ਗੱਲ ਹੈ। ਔਰ ਤਿੰਨ ਵੱਡੇ ਲੀਡਰਾਂ ਦੇ ਅਸਤੀਫੇ ਪੰਜਾਬ ਦੀ ਸੱਤਾ ਨੂੰ ਹਿਲਾ ਕੇ ਰੱਖ ਦਿੱਤਾ ਹੈ, ਉਹ ਵਰਕਰਾਂ ਨੂੰ ਹਿਲਾ ਕੇ ਰੱਖ ਦਿੱਤਾ ਜਿਹੜੇ ਲੋਕ ਇਹਨਾਂ ਨੂੰ ਚਾਹੁਣ ਵਾਲੇ ਪੰਜਾਬ ਦੇ ਅੰਦਰ ਆਮ ਜਨਤਾ ਦੇ ਵਿੱਚ ਬੈਠੇ ਨੇ, ਯਾਨੀ ਜਿਹੜੇ ਆਮ ਲੋਕ ਇਹਨਾਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਅੱਜ ਇਹ ਖਬਰ ਸੁਣ ਕੇ ਬੜੀ ਹੈਰਾਨੀ ਹੋਣੀ ਹੈ, ਕਿਉਂਕਿ ਦਿੱਗਜ ਨੇਤਾ ਕਹਾਉਣ ਵਾਲੇ ਤਿੰਨੋਂ ਦਾ ਅਸਤੀਫਾ ਆਮ ਜਿਹੀ ਗੱਲ ਨਹੀਂ, ਸੁਣ ਕੇ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਉਹਨਾਂ ਲੋਕਾਂ ਲਈ ਜਿਹੜੇ ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਨੇ ਔਰ ਦੂਜੇ ਪਾਸੇ ਜਿਹੜੇ ਇਹਨਾਂ ਦੀ ਪਾਰਟੀ ਦੇ ਮੈਂਬਰ ਨੇ। ਤਾਂ ਮੈਂ ਤੁਹਾਨੂੰ ਪਹਿਲਾਂ ਇਹਨਾਂ ਦੇ ਅਸਤੀਫੇ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਕਿਵੇਂ 2027 ਦੇ ਵਿੱਚ ਬਣਦੀ ਹੈ ਔਰ ਕਿਵੇਂ ਸਰਕਾਰ ਬਣਨ ਦਾ ਦਾਅਵਾ ਕੀਤਾ। ਦਰਅਸਲ ਦੇ ਵਿੱਚ ਸਰਕਾਰ ਬਣਨ ਦਾ ਦਾਅਵਾ ਸਾਡੇ ਪੰਜਾਬ ਦੇ ਲੋਕ ਕਰ ਚੁੱਕੇ ਨੇ, ਇਹ ਵੀ ਤੁਹਾਡੇ ਸਾਹਮਣੇ ਖਬਰ ਸੁਣਾਵਾਂਗੇ। ਹੁਣ ਪਹਿਲਾਂ ਇਹ ਸੁਣੋ ਕਿ ਜਿਹੜੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਕੱਲ੍ਹ, ਉਹ ਹੋਈਆਂ ਕਿਉਂ ਨੇ? ਦਰਅਸਲ ਦੇ ਵਿੱਚ ਉਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਰੀਜਨ ਛੁਪਿਆ ਹੋਇਆ ਸੀ। ਰੀਜਨ ਇਹ ਸੀ, ਜਿਹੜੀ ਕਿ ਸਿੱਖ ਵੋਟ ਹੈ ਲੁਧਿਆਣੇ ਦੇ ਵਿੱਚ, ਯਾਨੀ ਉਸ ਏਰੀਏ ਦੇ ਵਿੱਚ ਸਿੱਖ ਕੌਮ ਦੀ 50,000 ਤੋਂ ਵੱਧ ਵੋਟ ਪਾਈ ਜਾਂਦੀ ਹੈ, ਜਿਹੜਾ ਕਿ ਕੱਲ੍ਹ ਵੀ ਮੈਂ ਇੱਕ ਵੀਡੀਓ ਦੇ ਵਿੱਚ ਇਹ ਪੁਸ਼ਟੀ ਕਰ ਚੁੱਕਿਆ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਸਿੱਖ ਕੌਮ ਪ੍ਰਧਾਨਗੀ ਤੋਂ ਯਾਨੀ ਨਕਾਰ ਰਹੀ ਹੈ। ਉਹ ਕਹਿੰਦੇ ਵੀ ਅਸੀਂ ਇਹਨੂੰ ਕਬੂਲ ਨਹੀਂ ਕਰਦੇ ਕਿ ਇਹ ਪ੍ਰਧਾਨ ਰਹਿਣ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹਨਾਂ ਨੂੰ ਪੰਜਾਬ ਦੇ ਲੋਕ ਸਵੀਕਾਰ ਨਹੀਂ ਕਰਦੇ। ਪਹਿਲਾ ਰੀਜਨ ਇਹ ਹੈ। ਇਸ ਕਰਕੇ 50,000 ਲੋਕਾਂ ਦੇ ਵਿੱਚੋਂ 8200 ਕੁਝ ਵੋਟਾਂ ਇਹਨਾਂ ਦੇ ਕੈਂਡੀਡੇਟ ਨੂੰ ਪਈਆਂ ਸੀ। ਔਰ ਦੂਜੇ ਪਾਸੇ ਆ ਜਾਓ, ਔਰ ਜਿਹੜੇ ਭਾਰਤ ਭੂਸ਼ਣ ਆਸ਼ੂ ਹਾਰੇ ਨੇ, ਇਹਨਾਂ ਦਾ ਵੀ ਇੱਕ ਬਹੁਤ ਵੱਡਾ ਰੀਜਨ ਹੈ। ਯਾਨੀ ਰਾਜਾ ਵੜਿੰਗ ਵੀ ਪ੍ਰਧਾਨ ਨੇ ਔਰ ਕਾਰਜਕਾਰੀ ਪ੍ਰਧਾਨ ਸੀਗੇ ਭਾਰਤ ਭੂਸ਼ਣ ਆਸ਼ੂ। ਇਹਨਾਂ ਦੇ ਵਿੱਚ ਵੀ ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਫੁੱਟ ਪਈ ਹੈ ਕਾਂਗਰਸ ਦੇ ਵਿੱਚ। ਇਸ ਕਰਕੇ ਭਾਰਤ ਭੂਸ਼ਣ ਆਸ਼ੂ ਆਪਣੇ ਬਲਬੂਤੇ ਤੇ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਇਹ ਸੀਟ ਕੱਢੂੰਗਾ, ਪਰ ਨਹੀਂ, ਉਹ ਹਾਰ ਗਏ, ਅਸਤੀਫਾ ਵੀ ਦੇ ਚੁੱਕੇ ਨੇ। ਔਰ ਹੁਣ ਆ ਜਾਓ ਬੀਜੇਪੀ ਤੇ। ਬੀਜੇਪੀ ਇੱਕ ਬਹੁਤ ਵੱਡਾ ਨਾਮ ਪੰਜਾਬ ਦੇ ਅੰਦਰ ਬਣਨ ਜਾ ਰਿਹਾ ਸੀ, ਕਿਉਂਕਿ ਬੀਜੇਪੀ ਅਕਾਲੀ ਦਲ ਤੋਂ ਅੱਗੇ ਰਹੀ ਹੈ, ਕਾਂਗਰਸ ਤੋਂ ਥੋੜਾ ਜਿਹਾ ਪਿੱਛੇ ਰਹੀ ਹੈ, ਯਾਨੀ ਤੀਜੇ ਨੰਬਰ ਤੇ ਬੀਜੇਪੀ ਆ ਗਈ ਹੈ। ਔਰ ਲੁਧਿਆਣੇ ਦੇ ਵਿੱਚੋਂ ਬਾਜੀ ਮਾਰ ਕੇ ਸੰਜੀਵ ਅਰੋੜਾ, ਯਾਨੀ ਆਮ ਆਦਮੀ ਪਾਰਟੀ ਜਿੱਤੀ। ਔਰ ਜਦੋਂ ਫਿਰ ਬੀਤੀ ਰਾਤ ਇੱਕ ਖਬਰ ਆਉਂਦੀ ਹੈ ਕਿ ਵੱਡੇ ਤਿੰਨ ਲੀਡਰਾਂ ਦਾ ਅਸਤੀਫਾ, ਯਾਨੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਾਹਾਕਾਰ ਮਚ ਗਈ ਇਹਨਾਂ ਗੱਲਾਂ ਦੇ ਨਾਲ। ਤਾਂ ਪਹਿਲਾਂ ਹੁਣ ਅਸਤੀਫਾ ਕਿਹਦਾ ਹੋਇਆ? ਭਾਰਤ ਭੂਸ਼ਣ ਆਸ਼ੂ ਅਸਤੀਫਾ ਦੇ ਚੁੱਕੇ ਨੇ। ਤਾਂ ਹੁਣ ਜਿਹੜੀ ਦੂਜੀ ਖਬਰ ਹੈ, ਰਾਜਾ ਵੜਿੰਗ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ 25 ਸਾਲ ਤੱਕ ਰਾਜ ਕੀਤਾ, ਉਹ ਲੋਕ ਅਸਤੀਫੇ ਦੇ ਵੱਲ ਕਿਵੇਂ ਜਾਂਦੇ ਆ ਔਰ ਕਿਵੇਂ ਜਨਤਾ ਖਿੱਚਦੀ ਹੈ, ਜਰਾ ਇਹ ਵੀ ਦੇਖ ਲਓ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਫਿਰ ਤੋਂ ਸਰਕਾਰ ਬਣਨ ਜਾ ਰਹੀ ਹੈ, ਉਹ ਕਿਵੇਂ ਬਣਨ ਜਾ ਰਹੀ ਹੈ, ਕੌਣ ਬਣਾ ਰਿਹਾ, ਉਹਦਾ ਦਾਅਵਾ ਕੌਣ ਕਰ ਰਿਹਾ, ਇਹ ਵੀ ਤੁਹਾਡੇ ਸਾਹਮਣੇ ਅਪਡੇਟ ਧਰਾਂਗੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਕਰਾਂਗੇ ਸਾਂਝੀ, ਜਿਹੜੀ ਕਿ ਭਗਵੰਤ ਮਾਨ ਨੂੰ ਲੈ ਕੇ ਹੈ। ਸੁਣੋ।
ਲੁਧਿਆਣਾ ਜ਼ਿਮਨੀ ਚੋਣ ਨਤੀਜੇ ਦੀ ਗੱਲ ਕਰ ਲਈਏ, ਇਹਨਾਂ ਨਤੀਜਿਆਂ ਵਿੱਚ ਜਿੱਥੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ, ਤਾਂ ਕਾਂਗਰਸ ਪਾਰਟੀ ਨੂੰ ਵੀ ਬੁਰੀ ਤਰ੍ਹਾਂ ਦੇ ਨਾਲ ਹਾਰ ਮਿਲੀ ਹੈ। ਸੋ ਇਸ ਸਭ ਦੇ ਵਿਚਕਾਰ ਜੋ ਹੈ ਦੋਵੇਂ ਪਾਰਟੀਆਂ ਵਿੱਚ ਸਿਆਸੀ ਕਲੇਸ਼ ਫਿਰ ਤੋਂ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਜੋ ਕਿ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ। ਕੀ ਰਾਜਾ ਵੜਿੰਗ ਵੀ ਇਸ ਮਾਮਲੇ ਦੇ ਵਿੱਚ ਜੋ ਹੈ ਹੁਣ ਆਪਣਾ ਅਸਤੀਫਾ ਦੇਣਗੇ? ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੈ ਕਿ ਜਿਹੜੀ ਕਾਂਗਰਸ ਪਾਰਟੀ ਹਾਈ ਕਮਾਂਡ ਹੈ, ਉਹ ਹੁਣ ਪੰਜਾਬ ਕਾਂਗਰਸ ਦੇ ਮਸਲਿਆਂ ਤੇ ਜਾਂ ਇਹਨਾਂ ਸਾਰੇ ਵਿਵਾਦਾਂ ਦੇ ਵਿੱਚ ਹੁਣ ਕੋਈ ਦਖਲ ਦੇਗੀ? ਕੀ ਲੱਗਦਾ ਹੈ, ਸਥਿਤੀਆਂ ਬਣਦੀਆਂ ਨਜ਼ਰ ਆ ਰਹੀਆਂ? ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, ਪੰਜ ਮੈਂਬਰੀ ਕਮੇਟੀ ਅਤੇ ਸੁਧਾਰ ਲਹਿਰ ਦੇ ਜਿਹੜੇ ਬਹੁਤ ਸਾਰੇ ਲੀਡਰ ਨੇ, ਉਹ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਉੱਪਰ।
ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਯਾਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੀ, ਅੱਜ ਵੀ ਨੇ, ਪਰ ਪੰਜਾਬ ਦੇ ਲੋਕ ਕਹਿੰਦੇ ਅਸੀਂ ਇਹਨਾਂ ਨੂੰ ਨਕਾਰ ਚੁੱਕੇ ਹਾਂ, ਨਾ ਪਸੰਦ ਕਰ ਚੁੱਕੇ ਹਾਂ। ਔਰ ਦੂਜੇ ਪਾਸੇ ਕਾਂਗਰਸ ਪਾਰਟੀ ਹੈ ਜਿਹੜੀ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਦੂਜੇ ਦੇ ਛੁਰਾ ਵੱਜਣ ਲੱਗ ਗਿਆ ਪਿੱਠ ਦੇ ਵਿੱਚ, ਯਾਨੀ ਇਹਨਾਂ ਦੇ ਲੋਕਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਫੁੱਟ ਪਈ ਹੈ। ਇਸ ਗੱਲ ਦਾ ਫਾਇਦਾ ਸਿੱਧਾ ਆਮ ਆਦਮੀ ਪਾਰਟੀ ਨੂੰ ਜਾਂਦਾ ਔਰ ਕਿਵੇਂ ਉਹਨਾਂ ਦੀ 2027 ਦੇ ਵਿੱਚ ਸਰਕਾਰ ਬਣਦੀ ਹੈ, ਇਹ ਵੀ ਸੁਣ ਲਓ ਜਰਾ। ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਸਿੱਖ ਕੌਮ ਉਹਨਾਂ ਨੂੰ ਨਕਾਰ ਕਿਉਂ ਚੁੱਕੀ ਆ? ਪਹਿਲਾਂ ਸਭ ਤੋਂ ਵੱਡਾ ਸਵਾਲ ਇਹ ਵੀ ਹੈ।
ਦਰਅਸਲ ਦੇ ਵਿੱਚ ਜਿਹੜੀਆਂ ਕੌਮ ਦੇ ਨਾਲ ਗਦਾਰੀਆਂ ਕੀਤੀਆਂ, ਇਹਨਾਂ ਨੇ ਭੁੱਲਾਂ ਵੀ ਬੜੀਆਂ ਬਖਸ਼ਾਈਆਂ, ਪਰ ਇਹਨਾਂ ਦੇ ਪ੍ਰਤੀ ਫੇਰ ਵੀ ਉਹ ਕੰਮ ਲੋਟ ਨਹੀਂ ਆਏ। ਪੰਜਾਬ ਦੇ ਲੋਕ ਚਾਹੁੰਦੇ ਨੇ Sukhbir Badal ਤੋਂ ਭਾਈ ਬਾਅਦ ਜੇ ਕੋਈ ਨੇਤਾ ਆਉਂਦਾ ਅਕਾਲੀ ਦਲ ਦੇ ਵਿੱਚ, ਫੇਰ ਭਾਵੇਂ ਅਸੀਂ ਸਮਰਥਨ ਕਰ ਲਈਏ, ਬਲਕਿ ਹੁਣ ਸੁਖਬੀਰ ਸਿੰਘ ਬਾਦਲ ਤੋਂ ਉਹੀ ਪੰਜਾਬ ਦੀ ਸਿੱਖ ਕੌਮ, ਪੰਜਾਬ ਦੇ ਹੋਰ ਵਰਗ ਦੇ ਲੋਕ ਅਸਤੀਫਾ ਮੰਗ ਰਹੇ ਨੇ ਕਿ ਤੁਸੀਂ ਜਿਹੜਾ ਕਿ ਆਪਦੀ ਪ੍ਰਧਾਨਗੀ ਦਾ ਅਸਤੀਫਾ ਦਿਓ। ਭਾਰਤ ਭੂਸ਼ਣ ਆਸ਼ੂ ਦੇ ਚੁੱਕੇ ਨੇ, ਰਾਜਾ ਵੜਿੰਗ ਤੋਂ ਵੀ ਅਸਤੀਫਾ ਮੰਗ ਰਹੀ ਹੈ ਪੰਜਾਬ ਦੀ ਜਨਤਾ ਕਿ ਆਪਣੀ ਪ੍ਰਧਾਨਗੀ ਤੋਂ ਤੁਸੀਂ ਵੀ ਅਸਤੀਫਾ ਦੇ ਦਿਓ। ਤਾਂ ਦੇਖੋ, ਇਹ ਕਾਂਗਰਸ ਦੀ ਇੱਕ ਬਹੁਤ ਵੱਡੀ ਹਾਰ ਹੈਗੀ, ਜ਼ਮਾਨਤਾਂ ਜ਼ਬਤ ਹੋ ਗਈਆਂ, ਅਕਾਲੀ ਦਲ ਦੀ ਵੀ ਹੋਈ ਹੈ, ਕਾਂਗਰਸ ਦੀ ਵੀ ਹੋਈ ਹੈ। ਬੀਜੇਪੀ ਤਾਂ ਚਲੋ ਨਵਾਂ ਨਵਾਂ ਪ੍ਰਦਰਸ਼ਨ ਕਰ ਰਹੀ ਹੈ, ਉਹਨਾਂ ਦਾ ਤਾਂ ਕਹਿ ਨਹੀਂ ਸਕਦੇ। ਔਰ ਹੁਣ ਆਮ ਆਦਮੀ ਪਾਰਟੀ ਦੀ 2027 ਦੇ ਵਿੱਚ ਸੱਤਾ ਕਿਵੇਂ ਕਾਇਮ ਹੁੰਦੀ ਹੈ, ਇਹ ਬੜਾ ਮਹੱਤਵਪੂਰਨ ਜਿਹੜਾ ਕਿ ਪ੍ਰਸ਼ਨ ਹੈ, ਇਹ ਸੁਣ ਲੈਣਾ ਜ਼ਰੂਰੀ ਹੈ। ਦੇਖੋ, ਪੰਜਾਬ ਦੇ ਵਿੱਚ ਦੋ ਹੀ ਧਿਰਾਂ ਸੀ, ਕਾਂਗਰਸ ਪਾਰਟੀ ਔਰ ਅਕਾਲੀ ਦਲ ਬਾਦਲ ਕੀ। ਇਹਨਾਂ ਲੋਕਾਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ 22 ਦੇ ਵਿੱਚ ਭਗਵੰਤ ਮਾਨ ਦੀ, ਬਹੁਤ ਵੱਡੀ ਬਹੁਮਤ ਦੇ ਨਾਲ ਇਹਨਾਂ ਨੂੰ 92 ਸੀਟਾਂ ਦਿੱਤੀਆਂ। ਤਾਂ ਪੰਜਾਬ ਦੇ ਲੋਕ ਫਿਰ ਤੋਂ ਇਹਨਾਂ ਤੋਂ ਅੱਕ ਗਏ। ਹੁਣ ਚੌਥਾ ਨੰਬਰ ਕਿਹਦਾ ਲਾਉਣ ਜਾ ਰਹੀ ਹੈ ਪੰਜਾਬ ਦੀ ਜਨਤਾ, ਇਹ ਵੀ ਬਹੁਤ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਇਹਨਾਂ ਪਾਰਟੀਆਂ ਨੂੰ ਛੱਡੀਏ ਤੇ ਚੌਥਾ ਪੰਜਵਾਂ ਨੰਬਰ ਵੇਖੀਏ ਵੀ ਹੈ ਕੌਣ ਹੈ, ਪੰਜਵੇਂ ਨੰਬਰ ਤੇ ਪਾਰਟੀ ਕਿਹੜੀ ਆਉਂਦੀ ਹੈ, ਤਾਂ ਉਹ ਹੈਗਾ ਭਾਈ ਅੰਮ੍ਰਿਤਪਾਲ ਸਿੰਘ, ਯਾਨੀ ਅਕਾਲੀ ਦਲ ਵਾਰਸ ਪੰਜਾਬ ਦੇ। ਉਹਨਾਂ ਨੇ ਇੱਕ ਨਵੀਂ ਪਾਰਟੀ ਦਾ ਗਠਨ ਕੀਤਾ ਹੈ, ਤਾਂ ਬਹੁਤ ਸਾਰੇ ਪੰਜਾਬ ਦੇ ਲੋਕ ਉਧਰ ਵੀ ਝੁਕੇ ਹੋਏ ਨੇ। ਪਰ ਲੋਕ ਕਹਿੰਦੇ ਨੇ ਕਿ ਜੇਕਰ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਨਾ ਬਣਿਆ ਪੰਜਾਬ ਦੇ ਅੰਦਰ, ਨਾ ਲਹਿਰ ਚੱਲੀ ਖਾਲਸਾ ਪੰਥ ਦੀ, ਤੇ ਭਾਈ 2027 ਦੇ ਵਿੱਚ ਫੇਰ ਤੋਂ ਯਾਨੀ ਝਾੜੂ ਸਰਕਾਰ ਪੱਕੀ ਹੈ, ਇਹਨਾਂ ਨੂੰ ਵੋਟ ਨਹੀਂ ਪੈਂਦੀ, ਇਹ ਤਾਂ ਗੱਲ ਤੈਅ ਹੈ। ਤਾਂ ਹੁਣ ਮੈਂ ਕਮੈਂਟਾਂ ਦੇ ਜ਼ਰੀਏ ਤੁਹਾਡੇ ਤੋਂ ਜਾਣਨਾ ਚਾਹੁੰਦਾ, ਸਾਡੇ ਪੰਜਾਬ ਦੇ ਲੋਕਾਂ ਤੋਂ, ਕਿ ਆਖਰ ਮਾਮਲਾ ਕੀ ਹੈ, ਤੁਸੀਂ ਕਿਸ ਵੱਲ ਖੜੇ ਹੋ? ਤਾਂ ਠੀਕ ਹੈ, ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।